ਲਓ ਜੀ, ਨਦੀਆਂ ਨਾਲੇ ਤਕਰੀਬਨ ਸਾਰੇ ਇਹ ਚੱਲ ਹੀ ਰਹੇ ਨੇ ਇਹਨਾਂ ਦਿਨਾਂ 'ਚ। ਅੱਗੇ ਵੀ ਦੇਖਿਆ MP Maharashtra ਦੇ ਵਿੱਚ ਤਕਰੀਬਨ ਜੁਲਾਈ ਅਗਸਤ 'ਚ ਨਾ, ਇਹ ਹਾਸਾ ਨਹੀਂ ਹੈਗਾ, ਜਿਹੜੇ ਵੀਰ ਚੱਲਦੇ ਨੇ ਲਾਈਨ 'ਤੇ ਉਹਨਾਂ ਨੂੰ ਪਤਾ ਵੀ ਮਤਲਬ ਇੰਦੌਰ ਰਤਲਾਮ ਤੱਕ ਵੀ ਇੰਨੀ ਠੰਡ ਹੋ ਜਾਂਦੀ ਆ, ਕਈ ਵਾਰੀ ਢਾਬਿਆਂ ਵਾਲੇ ਰਜਾਈਆਂ ਲਈ ਪਏ ਹੁੰਦੇ ਆ। ਹੁਣ ਵੀ ਆਹ ਹਾਲਾਤ ਆ ਜਲਗਾਉਂ ਏਰੀਏ ਦੇ ਇਹੋ ਜਿਹੇ ਨੇ ਵੀ ਮਤਲਬ ਇਹਨੂੰ ਇਹ ਠੰਡ ਮੰਨਦੇ ਆ। ਥੋੜ੍ਹਾ ਜਿਹਾ ਹਲੇ ਜਦੋਂ ਬਰਸਾਤਾਂ ਲੰਘ ਜਾਂਦੀਆਂ ਨੇ ਜੁਲਾਈ ਅਗਸਤ ਦੀਆਂ ਅਤੇ ਨਵੰਬਰ ਦਸੰਬਰ 'ਚ ਜਾ ਕੇ ਫਿਰ ਆਪਣੇ ਪੂਰੀ ਠੰਡ ਹੁੰਦੀ ਹੈ। ਫਿਰ ਕਈ ਵਾਰੀ ਇੰਦੌਰ ਤੋਂ ਬਾਅਦ ਫਿਰ ਟੀ-ਸ਼ਰਟਾਂ ਵੀ ਪੈਣ ਲੱਗ ਜਾਂਦੀਆਂ ਨੇ, ਇੰਨਾ ਵੈਦਰ ਦਾ ਫਰਕ ਪੈ ਜਾਂਦਾ। ਜਾਣੀ ਆਹ ਜਿਹੜੀ ਮਾਨਸੂਨ ਹੁੰਦੀ ਆ, ਇਹ ਇੱਥੇ ਫਿਰ ਲੰਬੇ ਹੀ ਮੀਂਹ ਪੈਂਦੇ ਨੇ ਬਈ ਕਈ ਕਈ ਦਿਨ। ਹੁਣ ਜਿਵੇਂ ਸਾਨੂੰ ਅੱਜ 16-17 ਦਿਨ ਹੋ ਗਏ ਸੀ ਘਿਰਿਆਂ ਨੂੰ, ਪੂਨੇ ਤੋਂ 450 ਕਿਲੋਮੀਟਰ ਵੀ ਆ ਗਏ, ਮੀਂਹ ਨਾਲ ਹੀ ਆਇਆ ਜਾਣੀ, ਮੀਂਹ ਨੇ ਨਹੀਂ ਸਾਹ ਭਰਿਆ ਵੀ ਮੀਂਹ ਕਿਤੇ ਰੁਕਿਆ ਹੋਵੇ। ਹਜੇ ਵੀ ਗਾਂਹ ਕੋਈ ਉਮੀਦ ਨਹੀਂ, ਪਰ ਅੱਜ ਆਹ ਹੁਣ ਦਿਨ ਦੀ ਚਮਕ ਜੀ ਸ਼ਾਮ ਵਾਲੀ ਥੋੜ੍ਹੀ ਜਿਹੀ ਸਾਫ਼ ਜਿਹੀ ਲੱਗਦੀ ਆ। ਕੱਲ੍ਹ ਨੂੰ ਹੁਣ ਇੰਦੌਰ ਵੱਲ ਨੂੰ ਹੋ ਸਕਦਾ ਘਟੇ ਕੁਛ, ਅਤੇ ਬਾਕੀ ਰੱਬ ਦੇ ਰੰਗ ਨੇ, ਹਨਾ। ਉਹ ਜਲਗਾਉਂ ਤੋਂ ਆਪਾਂ ਜਾਂਦੇ ਹੁੰਦੇ ਹਾਂ ਧੁਲੀਏ ਨੂੰ, ਪਰ ਇਹਦੇ ਵਿੱਚ ਦੀ ਵੀ ਰੋਡ ਜਿਹੜੇ ਦੋ ਹੈਗੇ ਆ ਅੱਗੇ ਆਪਾਂ ਕੱਢੇ ਹੋਏ ਆ ਦਿਨ ਦੇ ਟਾਈਮ ਦੇ ਵਿੱਚ, ਅੱਜ ਹੁਣ ਸ਼ਾਮ ਦੇ ਟਾਈਮ ਲੰਘ ਰਹੇ ਆ। ਜਲਗਾਉਂ ਤੋਂ ਜਾਏ ਆਪਾਂ ਮਤਲਬ ਸੇਂਧਵਾ ਬਾਰਡਰ ਨੂੰ ਆਉਣਾ ਤੇ ਤਕਰੀਬਨ 55-60 ਕਿਲੋਮੀਟਰ ਦਾ ਫਰਕ ਪੈ ਜਾਂਦਾ। ਜਲਗਾਉਂ ਤੋਂ ਆਪਾਂ 10-12 ਕਿਲੋਮੀਟਰ ਧੁਲੀਏ ਵਾਲੇ ਰੋਡ 'ਤੇ ਵਾਪਸ ਆ ਜਾਣਾ, ਫਿਰ ਆਉਂਦਾ ਮੂਸਲੀ ਫਾਟਾ। ਮੂਸਲੀ ਫਾਟੇ ਦੇ ਜਿਹੜਾ ਪੁਲ ਲੰਘਦਾ, ਪੁਲ ਦੇ ਥੱਲੇ ਦੀ ਸੱਜੇ ਪਾਸੇ ਨੂੰ ਹੋ ਜਾਣਾ, ਉੱਥੋਂ ਰੋਡ ਇਹ ਆਹ ਨਿਕਲਦਾ ਜੀ। ਦੇਖੋ ਠੀਕ ਆ ਰੋਡ, ਇਹ ਸਾਫ ਸੁਥਰਾ ਅਤੇ ਖੁੱਲ੍ਹਾ ਵੀ ਆ ਰੋਡ। ਇਹ 'ਤੇ ਇੱਕ ਤਾਂ ਇਹ ਆ ਵੀ ਟੋਲ ਨਹੀਂ ਲੱਗਦਾ ਆਪਣਾ ਜਿਹੜਾ ਮਹਾਰਾਸ਼ਟਰ ਵਾਲੇ ਬਾਰਡਰ ਤੱਕ, ਅੱਧਾ ਖੇੜ ਤੱਕ, ਪਲਾਸਨੇਰ ਬਾਰਡਰ ਤੱਕ। ਅਤੇ ਆਪਾਂ ਇਸ ਸਾਈਡ ਨੂੰ ਆ ਜਾਣਾ। ਅੱਗੇ ਆਉਂਦਾ ਮੂਸਲੀ ਫਾਟੇ ਤੋਂ ਬਾਅਦ ਆਉਂਦਾ ਧਰਨਗਾਉਂ, ਧਨਗਾਉਂ ਵੀ ਆ, ਧਰਨਗਾਉਂ ਵੀ ਆ, ਕੁਛ ਵੀ ਕਹਿ ਲਓ ਉਹਨੂੰ। ਧਨਗਾਉਂ ਤੋਂ ਫਿਰ ਦੋ ਆਪਸ਼ਨਾਂ ਆ ਜਾਂਦੀਆਂ ਨੇ, ਚਾਹੇ ਤਾਂ ਚੋਪੜਾ ਚਲੇ ਜਾਓ, ਚਾਹੇ ਅਮਲਨੇਰ ਚਲੇ ਜਾਓ। ਅਮਲਨੇਰ ਵਾਲਾ ਰੋਡ ਮੈਂ ਅੱਗੇ ਕੱਢਿਆ ਹੋਇਆ, ਠੀਕ ਆ ਉਹ। ਅਤੇ ਚੋਪੜੇ ਤੋਂ ਵੀ ਆਪਾਂ ਸਿਰਪੁਰ ਆ ਨਿਕਲਦੇ ਹਾਂ, ਉਹ ਅੱਜ ਦੇਖਾਂਗੇ ਐਕਸਪੀਰੀਅੰਸ ਕਰਕੇ, ਉਹ ਤੁਹਾਨੂੰ ਦਿਖਾਉਂਦੇ ਆ ਫਿਰ ਅਗਲੇ ਕਲਿੱਪ ਦੇ। 9 ਵੱਜ ਗਏ ਆ ਤੇ ਆ ਤਾਪੀ ਰਿਵਰ ਦਾ ਬ੍ਰਿਜ ਕ੍ਰੋਸ ਕਰ ਰਹੇ ਆ। ਚੋਪੜੇ ਆ ਗਏ, ਤਕਰੀਬਨ 5-4 ਕਿਲੋਮੀਟਰ ਰਹਿ ਗਿਆ ਹੁਣ। ਇੱਧਰ ਦਿਖਦਾ ਨਹੀਂ ਹੁਣ ਤੁਹਾਨੂੰ ਪਾਣੀ, ਪਰ ਇਹ ਪਾਣੀ ਨਾ ਨੱਕੋ ਨੱਕ ਆ, ਸਮੁੰਦਰ ਦੀ ਤਰ੍ਹਾਂ ਭਰਿਆ ਪਿਆ ਜਮਾ।
ਬ੍ਰਿਜ ਉੱਪਰੋਂ ਕਾਫੀ ਖਰਾਬ ਆ। ਹਾਂਜੀ, ਗੁੱਡ ਮਾਰਨਿੰਗ ਮਿੱਤਰੋ ਪਿਆਰਿਓ। ਤੇ ਰਾਤ ਇੱਥੇ ਖੜ ਗਏ ਸੀ ਬਈ ਆ ਕੇ ਸਿਰਪੁਰ ਕੋਲੇ, ਤੇ ਹੁਣ ਇੱਕ ਨਾਲ ਗੱਡੀ ਹੋਰ ਆ ਕਿਉਂਕਿ ਦੋ ਤਿੰਨ ਨੇ। ਲਓ ਜੀ ਖੜੇ ਆ ਮਾਮੇ ਮੈਨੂੰ ਲੱਗਦਾ, ਹੁਣ ਪੈਸਾ ਵੀ ਕੋਲੇ ਕੋਈ ਹੈ ਨਹੀਂ ਜੀ। ਉੱਥੋਂ ਤੁਰੇ ਸੀ ਜਿਵੇਂ ਬਸ ਵੀ 500-500 ਦੇਣਾ ਹੀ ਲਿਖਿਆ ਹੁੰਦਾ ਆ। ਗਾਂਹ ਸਾਹਿਬ ਨਾਕੇ ਲਾਈ ਖੜੇ ਆ। ਤੇ ਚਲੋ ਜਾਣੀ 1 ਕਿਲੋਮੀਟਰ ਵੀ ਨਹੀਂ ਆਏ। ਆ ਹੁਣ ਗੱਡੀ ਦੀ ਤਰਪਾਲ ਪਾੜ ਗਈ ਸਾਡੇ ਵਾਲੀ। ਆਹ ਨਾ ਤਿੱਖੇ ਆ ਹਲੇ ਪੁਆਇੰਟ, ਇਹਨਾਂ ਨੇ ਰਾਤ ਦੋ ਤਾਂ ਬੈਲਟਾਂ ਤੋੜਤੀਆਂ। ਮਾੜਾ ਜਿਹਾ ਝਟਕਾ ਪੈਂਦਾ। ਹੁਣ ਲੱਗੇ ਆ ਵੀ ਚੱਲ ਮਾੜਾ ਜਿਹਾ ਢੱਕ ਲਈਏ ਸਿਰ ਜਿਹਾ ਇਹਦਾ, ਜਿਵੇਂ ਆਹ ਢਕੀਆਂ ਹੋਈਆਂ ਨੇ ਸਾਰੀਆਂ। ਤੇ ਫਿਰ ਦੇਖਦੇ ਆ, ਜਾਣੀ ਉੱਥੇ ਹੁਣ 1.5 ਕਿਲੋਮੀਟਰ 'ਚ 1500 ਰੁਪਈਆ ਸੇਵਾ ਕਰਿਆ ਏ। ਖੜਨਾ ਹੀ ਸੀਗਾ, ਅਸੀਂ ਉੱਥੇ ਹੀ ਖੜੇ ਰਹਿੰਦੇ ਬਸ। ਉਹ ਜਿਵੇਂ ਕਹਿੰਦੇ ਹੁੰਦੇ ਆ, ਪਤਾ ਨਹੀਂ ਲੱਗਦਾ ਹੁੰਦਾ ਕਦੋਂ ਕੀ ਹੋਣਾ। ਰਾਹ ਦੇ ਵਿੱਚ ਚੜ੍ਹ ਗਈ ਪਤੀਲੀ ਫਿਰ ਯਾਰਾਂ ਦੀ ਸੇਬ ਭਾਜੀ ਤੇ ਆਟਾ ਊਟਾ ਲੱਗੇ ਸੀ ਤਿਆਰੀ ਕਰਨ, ਪਰ ਹੁਣ ਰੁਕਾਂਗੇ ਫਿਲਹਾਲ ਕਿਉਂਕਿ ਗਾਂਹ ਯਾਦ ਆ ਗਿਆ ਵੀ ਯਾਰ ਨਾਲੇ ਬਾਬਾ ਜੀ ਨੂੰ ਮਿਲ ਚੱਲਦੇ ਆ, ਨਾਲੇ ਬਾਰਡਰ ਤੇ ਗੁਰਦੁਆਰੇ ਮੱਥਾ ਟੇਕ ਲਾਂਗੇ। ਤੇ ਹੁਣ ਸਬਜ਼ੀ ਤਿਆਰ ਕਰਕੇ ਰੱਖ ਲੈਂਦੇ ਆ। ਲਓ ਜੀ, ਅੱਜ ਫੇਰ ਬਾਰਡਰ ਵਾਲੇ ਗੁਰਦੁਆਰਾ ਸਾਹਿਬ ਆ ਗਏ ਆ, ਜਿਹੜਾ ਹੱਦਾ ਖੇਰ ਬਾਬਾ ਜੋਧਾ ਸਿੰਘ ਜੀ ਕੋਲ। ਤੇ ਨਾਲੇ ਤਾਂ ਮੱਥਾ ਟੇਕ ਲਾਂਗੇ, ਨਾਲੇ ਪ੍ਰਸ਼ਾਦਾ ਪਾਣੀ ਛਕਿਆ ਜਾਊ, ਨਾਲੇ 5-4 ਘੰਟੇ ਰੈਸਟ ਹੋ ਜਾਊ। ਤੇ ਹੁਣ ਖੁੱਲ੍ਹੇ ਪੈਸੇ ਨਹੀਂ ਖੜਾ ਮੱਥਾ ਟੇਕਣ। ਚਲੋ ਆਹ ਕਰੋ ਜੀ ਦਰਸ਼ਨ ਉਸੇ ਜਗ੍ਹਾ ਦੀ, ਆਪਾਂ ਇਹਦੀ ਵੀਡੀਓ ਵੀ ਬਣਾਈ ਸੀ ਪਹਿਲਾਂ। ਦਰਬਾਰ ਸਾਹਿਬ ਜੀ ਗੁਰਦੁਆਰਾ ਜਿਹੜਾ ਪਲਾਸ ਨਹਿਰ ਆਉਂਦਾ, ਗੁਰਦੁਆਰਾ ਸਾਹਿਬ ਹੱਦਾ ਖੇਰ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਆ ਗਏ ਜੀ, ਸਾਰਾ ਇਹ ਪਾਰ ਕਰਿਆ ਏ ਗੁਜਰੀ ਘਾਟ ਵਗੈਰਾ। ਸਵੇਰੇ 4 ਵਜੇ ਇੱਥੇ ਆ ਕੇ ਖੜ ਗਏ ਸੀ ਮਾਨਪੁਰ, ਜਿਹੜਾ Patil Dhaba ਆਉਂਦਾ ਵੱਡਾ। ਹੁਣ ਇੱਥੋਂ ਸੈਕਿੰਡ ਰਿਪੋਰਟ ਪਾਉਣੀ ਆ, ਢਾਲੀ ਵਾਲ ਬਾਈ ਨਾਲ ਗੱਲ ਹੋਈ ਹੋਈ ਆ, ਜਾਂ ਫਿਰ ਹੁਣ ਮੰਦਸੌਰ ਤੋਂ ਜਾਂ ਨੀਮਚ ਤੋਂ ਪਾਉਣੀ ਸੀ। ਪਰ ਹੁਣ ਗੱਲ ਇਹ ਹੋ ਜਾਂਦੀ ਆ ਵੀ ਹੁਣ ਇੰਦੌਰ ਤੋਂ ਆਪਾਂ ਨੂੰ ਮਾਲ ਮਿਲ ਰਿਹਾ ਹੈ ਨਾ, ਅਤੇ ਜੇ ਆਪਾਂ ਇਹਨੂੰ ਛੱਡ ਕੇ ਜਾਂਦੇ ਹਾਂ, ਹੋ ਸਕਦਾ ਆਪਾਂ ਨੂੰ ਨੀਮਚ ਜਾ ਕੇ ਇੱਕ ਦੋ ਦਿਨ ਖੜ੍ਹਨਾ ਪੈ ਜੇ ਜਾਂ ਮਾਲ ਹੀ ਨਾ ਹੋਵੇ, ਫਿਰ ਆਪਣੇ ਹੱਥ ਕੁਛ ਵੀ ਨਹੀਂ ਲੱਗਣਾ। ਸੋ ਬੈਟਰ ਇਹੀ ਆ ਵੀ ਹੁਣ ਇੱਥੋਂ ਲੋਡ ਪਾ ਕੇ ਚੱਲੀਏ, ਛਿਲਕਾ ਛੁਲਕਾ ਜਿਹੜਾ ਕੋਈ ਮਿਲਦਾ। ਅਤੇ ਬਾਕੀ ਚਲੋ ਹੁਣ ਵੱਜ ਗਏ ਆ ਤਕਰੀਬਨ 9। ਹੁਣ ਇਹਨਾਂ ਕੋਲ ਬ੍ਰੇਕਫਾਸਟ ਵਗੈਰਾ ਦਾ ਜਾਂ ਹੋਟਲ ਆ ਵਧੀਆ ਇਹਨਾਂ ਦਾ।
ਆ ਸੈਂਡਵਿੱਚ
ਆਰਡਰ ਕਰਿਆ, ਚੀਜ਼ ਸੈਂਡਵਿੱਚ, ਅਤੇ ਖਾ ਕੇ ਫਿਰ ਨਿਕਲਦੇ ਹਾਂ।
ਤੇ ਬਾਅਦ ਚ ਲੋਡਿੰਗ ਦਾ ਦੱਸਦੇ ਆ ਕਿਵੇਂ ਆ। ਰਾਤ ਬਈ ਰਿਲੈਕਸ ਹੋ ਕੇ ਸੌਂ ਗਿਆ ਸੀ। ਰਾਤ ਵਾਲੀ ਵੀਡੀਓ ਕੋਈ ਜ਼ਿਆਦਾ ਬਣਾਈ ਨਹੀਂ ਹੈਗੀ, ਜਿਹੜਾ ਰਾਤ 100 ਕਿਲੋਮੀਟਰ ਕੱਢ ਕੇ ਆਏ।
ਆਹ ਮਿੱਤਰੋ MP number ਆ ਇਹ, ਪਾਲ ਘਾਟ ਤੋਂ ਨਾ ਗੁਜਰੀ ਘਾਟ ਤੋਂ ਗਾਂਹ ਆ ਕੇ ਇਹ ਜਮਾ ਉੱਥੇ ਮਾਨਪੁਰ ਆ ਕੇ ਪਲਟੀ ਹੋਈ ਆ। 3-4 ਘੰਟੇ ਰੈਸਟ ਕਰਕੇ ਤੇ ਮਾਨਪੁਰ ਤੋਂ ਪੈ ਗਏ ਆ ਲਿਵੜ ਵਾਲੇ ਰਾਹ। ਆਹ ਵਾਹ ਬਈ ਵਾਹ, ਇੱਥੇ ਬੈਠੇ ਲਲਕਾਰੇ ਹੀ ਮਾਰਦੇ ਜਾਂਦੇ ਆ ਮੱਛਰੇ ਹੋਏ।
ਸ਼ਾਹੀ ਪਨੀਰ ਨਾਗ ਦਾ, ਨੀਲ ਕਮਲ ਪ੍ਰੇਮੀਆਂ ਦਾ ਢਾਬਾ। ਇੱਕ ਪਤਾ ਲੱਗਿਆ ਵੀ ਇਹਨੂੰ ਪ੍ਰੇਮੀਆਂ ਦਾ ਢਾਬਾ ਕਾਹਤੋਂ ਕਹਿੰਦੇ ਆ।
ਦੁਪਹਿਰਾ ਸਾਰਾ ਕੱਟ ਲਿਆ ਉਰੇ ਨੀਲ ਕਮਲ ਵਾਲਿਆਂ ਦੇ, ਜਿਹਨੂੰ ਪ੍ਰੇਮੀਆਂ ਦਾ ਢਾਬਾ ਵੀ ਕਹਿੰਦੇ ਆ ਆਪਾਂ। ਤੇ ਰੋਟੀ ਪਾਣੀ ਇੱਥੇ ਖਾ ਲਿਆ ਸੀ। ਤਕਰੀਬਨ ਆਪਣੀ ਇੰਦੌਰ ਲਾਈਨ ਦੀ ਗੱਡੀ ਸਾਰੀ ਇਹ ਢਾਬੇ ਨੂੰ ਜਾਣਦੀ ਹੋਈ ਹੈ। ਗੱਡੀਆਂ ਖੜੀਆਂ ਨੇ ਹੁਣ ਰੈਡੀ ਹੋਈਆਂ, ਤੇ ਹੁਣ ਨਿਕਲਾਂਗੇ ਬਸ ਵੀ ਰਾਤ ਨੂੰ ਜਿੰਨਾ ਕੁ ਸਫ਼ਰ ਨਿਕਲਦਾ, ਕਿਉਂਕਿ ਸਵੇਰ ਦਾ ਮਨ ਹੈਗਾ ਵੀ ਅਸੀਂ ਲੋਡ ਹੋਰ ਪਾਉਣਾ ਜਾ ਕੇ ਉੱਥੋਂ ਨੀਮਚ ਤੋਂ ਜਾਂ ਮੰਦਸੌਰ ਤੋਂ। ਪਿਆਜ਼ ਪੈਂਦੇ ਆ, ਲਸਣ ਪੈਂਦਾ, ਕਿਉਂਕਿ ਗੱਡੀਆਂ ਅੱਧੀਆਂ ਅੱਧੀਆਂ ਖਾਲੀ ਨੇ। 2-2 ਟਨ ਵਜਨ ਕੂਲਰ ਹੀ ਆ ਵਿੱਚ। ਅੱਜ ਮੈਂ ਆਹ ਗੱਡੀ ਖਾਲੀ ਆ, ਇੱਕ ਨਹੀਂ ਆਪਣੇ ਵਾਲੀ ਇੱਧਰੋਂ ਖਾਲੀ ਆ, ਗੱਡੀ ਇੱਕ ਮਗਰ ਖੜੀ ਆ ਉਹ ਵੀ ਖਾਲੀ ਆ। ਤੇ ਇੱਕ ਗੱਡੀ ਹੋਰ ਸੀ, ਉਹ ਬਾਈ ਕੋਲ ਜੈਪੁਰ ਦਾ ਮਾਲ ਆ ਹਨਾ, ਤੇ ਉਹ ਵੀ ਗੱਡੀ ਖਾਲੀ ਆ। ਆ ਦੇਖੋ ਇਹ 'ਚ ਪੈ ਜਾਣਾ ਮਾਲ ਖੁੱਲ੍ਹਾ ਡੁੱਲਾ। ਤੇ ਇਸ ਕਰਕੇ ਹੁਣ ਅੱਗੇ ਰੁਕਾਂਗੇ, ਨੀਮਚ ਤੋਂ ਪੈਂਦਾ ਜਾਂ ਮੰਦਸੌਰ ਤੋਂ ਪੈਂਦਾ, ਗੱਡੀਆਂ ਦੇ ਵਿੱਚ ਪੈ ਜਾਣਾ 5-5 4-4 ਟਨ ਹੋਰ ਮਾਲ। ਚਲੋ ਡੀਜ਼ਲ ਖਰਚਾ ਹੀ ਨਿਕਲੂ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਹਾਲਾਤ ਕਿੱਦਾਂ ਦੇ ਚੱਲ ਰਹੇ ਆ ਅੱਜ ਕੱਲ੍ਹ ਡਰਾਈਵਰੀ ਲਾਈਨ ਦੇ। ਤੇ ਚਲੋ ਠੀਕ ਆ ਮਿੱਤਰੋ, ਮਿਲਦੇ ਆ ਫਿਰ ਰੋਡ ਤੇ। ਬਦਨਾਵਰ ਟੱਪਿਆ ਏ ਜੀ, ਰਤਲਾਮ ਆਉਣ ਵਾਲਾ, ਤੇ 8:30 ਹੋ ਗਏ ਆ। ਹੁਣ ਅਗਲਾ ਐ ਆ ਵੀ ਜਿਹੜਾ ਇਹ 100 125 120 ਰਹਿੰਦਾ, ਉੱਥੇ ਨੇੜੇ ਜਾ ਕੇ ਲੱਗ ਜਾਈਏ। ਸਵੇਰੇ ਲੋਡਿੰਗ ਸ਼ਾਇਦ ਨੀਮਚ ਤੋਂ ਕਹਿੰਦਾ ਬੰਦਾ ਵੀ ਨੀਮਚ ਤੋਂ ਫਿਰ ਸਵੇਰੇ ਲੋਡਿੰਗ ਕਰਕੇ ਜਾਂ ਦੁਪਹਿਰ ਤੱਕ ਸ਼ਾਮ ਤੱਕ ਜਦੋਂ ਗੱਡੀ ਨਿਕਲ ਗਈ, ਚਲੋ ਡੀਜ਼ਲ ਖਰਚਾ ਹੀ ਨਿਕਲੂ। ਉਹ 5-4 ਟਨ ਪਊਗਾ, 370 ਦਾ ਰੇਟ ਦੱਸਦਾ ਬੰਦਾ। ਬਾਕੀ ਜਾ ਕੇ ਕਰਦੇ ਆ ਅਪਡੇਟ। 20 ਮਿੰਟ ਹੋ ਗਏ ਆ ਤੇ ਰਤਲਾਮ ਦਾ ਬਾਈਪਾਸ ਕਰਤਾ ਤਕਰੀਬਨ ਪਾਰ। ਤੇ ਹੁਣ ਅੱਜ ਵਾਲੀ ਰਾਤ ਹਲੇ ਤਾਂ 3 ਕੁ ਘੰਟੇ ਚੱਲੂਗੀ ਗੱਡੀ, ਕਿਉਂਕਿ ਨੀਮਚ ਤੱਕ ਤਾਂ ਪਹੁੰਚਾਂਗੇ।
ਮਿੱਤਰੋ ਪਿਆਰਿਓ, ਤੇ ਰਾਤ ਇੱਥੇ ਖੜ ਗਏ ਸੀਗੇ ਕਿਉਂਕਿ ਗਾਂਹ ਲੋਡ ਕਰਨੀ ਆ। ਬੰਦੇ ਨੇ ਕਹਿਤਾ ਸੀਗਾ ਵੀ ਯਾਰ ਖੜ ਜਾਓ ਕਿਤੇ ਮੰਦਸੌਰ ਬਾਈਪਾਸ ਦੇ ਕੋਲੇ। ਹੁਣ ਪੱਕੀ ਲੋਕੇਸ਼ਨ ਦਾ ਤਾਂ ਪਤਾ ਨਹੀਂ, ਕਿਉਂਕਿ ਉਦੋਂ 15-20 ਮਿੰਟ ਪਹਿਲਾਂ ਮੈਂ ਸੌਂ ਗਿਆ ਸੀ ਜਦੋਂ ਗੱਡੀ ਰੋਕੀ ਆ। ਹੁਣ ਉੱਠ ਕੇ ਆ ਮੂੰਹ ਧੋ ਕੇ ਆਇਆ। ਹੁਣ ਦੇਖਦੇ ਆ, ਮਾੜਾ ਜਿਹਾ ਪੁੱਛਦੇ ਆ ਵੀ ਕਿੱਥੇ ਕੁ ਖੜੇ ਆ ਆਪਾਂ, ਬਾਈਪਾਸ ਖੜੇ ਆ ਜਾਂ ਗਾਹਾਂ ਨੀਮਚ ਆ ਗਏ। ਅਸੀਂ ਖੜੇ ਆ ਅਸਲ ਦੇ ਵਿੱਚ ਦਲੌਦੇ ਹੀ ਆ ਹਲੇ, ਕਿਉਂਕਿ ਮੈਂ ਸੌਂ ਗਿਆ ਸੀ ਢੋਡਰ ਕੋਲੋਂ, ਇੱਥੋਂ ਜਾਣੀ 10-15 ਕਿਲੋਮੀਟਰ ਪਿੱਛੇ ਸੌਂ ਗਏ ਸੀ। ਫਿਰ ਠਾਲਦਾ ਨਹੀਂ ਹੁੰਦਾ ਜੇ ਮੈਂ ਪੈ ਜਾ ਮਾੜੇ ਮੋਟੇ ਕੰਮ ਨੂੰ, ਕਹਿ ਦਿੰਦਾ ਚੱਲ ਕੋਈ ਨਾ ਪਿਆ ਰਹਿਣ ਦੇ। ਹੁਣ ਉੱਠ ਕੇ ਪਤਾ ਕਰਿਆ ਢਾਬੇ ਵਾਲੇ ਤੋਂ, ਮੈਂ ਕਿਹਾ ਯਾਰ ਖੜੇ ਕਿੱਥੇ ਕਾ। ਤੇ ਬਾਕੀ ਹੁਣ ਦੇਖਦੇ ਆ, ਕਿਣਮਣ ਜੀ ਤਾਂ ਅੱਜ ਵੀ ਹੋ ਰਹੀ ਹੈ, ਕੀ ਬਣਦਾ।
ਮੰਦਸੌਰ ਬਾਈਪਾਸ ਪਾਰ ਕਰਤਾ, ਜਾਣੀ ਇਸ ਵਾਰ ਮੀਂਹ ਨੇ ਨਹੀਂ ਭਾਈ ਖਹਿੜਾ ਛੱਡਿਆ, ਇੰਦਰ ਦੇਵਤਾ ਉਸੇ ਰੰਗ 'ਚ ਹੀ ਆ।
ਤੇ ਇਸ ਏਰੀਏ ਦੇ ਤਾਂ ਅੱਗੇ ਵੀ ਹਰੇਕ ਸਾਲ ਮੀਂਹ ਦੇਖੇ ਨੇ ਵੀ ਜਿਹੜਾ ਜੁਲਾਈ ਅਗਸਤ 'ਚ ਮੀਂਹ ਹੁੰਦਾ ਨਾ ਬਾਈ, ਬਾਹਲਾ ਤੇਜ਼ ਤੇ ਲਗਾਤਾਰ ਝੜੀ ਵਾਲਾ ਹੀ ਕੰਮ ਹੋ ਜਾਂਦਾ ਇੱਦਾਂ। ਬਾਕੀ ਆਹ ਦਿਨਾਂ 'ਚ ਇੱਧਰ ਯਾਤਰਾ ਚੱਲਦੀ ਹੁੰਦੀ ਆ, ਜਿਵੇਂ ਉੱਧਰ ਪੰਡਰਪੁਰ ਦੀ ਯਾਤਰਾ ਚੱਲਦੀ ਆ ਮਹਾਰਾਸ਼ਟਰ ਦੇ ਵਿੱਚ, ਉਹ ਹੋਰ ਮਹੀਨਿਆਂ 'ਚ ਹੁੰਦੀ ਆ, ਜਾਣੀ ਇੱਥੇ ਇਹਨਾਂ ਦਿਨਾਂ 'ਚ ਯਾਤਰਾ ਚੱਲਦੀ ਹੁੰਦੀ ਆ ਰਾਜਸਥਾਨ 'ਚ ਵੀ ਤੇ MP 'ਚ ਵੀ। ਜਿੰਨਾ ਕਿ ਮੈਂ ਦੇਖਿਆ ਵੀ ਇੱਧਰੋਂ ਇੰਦੌਰ ਸਾਈਡ ਤੋਂ ਰਾਜਸਥਾਨ ਵੱਲ ਨੂੰ ਆ ਰਹੇ ਹੁੰਦੇ ਆ ਲੋਕ ਕੁਛ। ਹੁਣ ਇਹ ਨਹੀਂ ਪਤਾ ਵੀ ਸਾਲਾਸਰ ਦੀ ਯਾਤਰਾ ਜਾਂਦੀ ਆ ਜਾਂ ਕਿਤੇ ਹੋਰ ਦੀ ਜਾਂਦੀ ਆ। ਬੜਾ ਇਹ 1-1.5 ਮਹੀਨਾ ਜਿਵੇਂ ਉੱਧਰ ਯੂਪੀ ਦੇ ਵਿੱਚ ਕਾਂਵੜੀਏ ਜਾਂਦੇ ਨੇ, ਉਸੇ ਤਰੀਕੇ ਇੱਧਰ ਯਾਤਰਾ ਚੱਲਦੀ ਆ। ਜੇ ਕਿਸੇ ਨੂੰ ਪਤਾ ਹੋਵੇ ਤਾਂ ਦੱਸਿਓ ਵੀ ਕਿੱਥੇ ਦੀ ਯਾਤਰਾ ਚੱਲਦੀ ਹੁੰਦੀ ਆ। ਜੇ ਮਿਲੇ ਕੋਈ ਤਾਂ ਮੈਂ ਵੀਡੀਓ ਬਣਾ ਕੇ ਦਿਖਾਉਣਾ ਤੁਹਾਨੂੰ। ਲਓ ਜੀ, ਆਹ ਜਿਹੜੇ ਆਪਾਂ ਉੱਧਰ ਮਲਹਾਰਗੜ੍ਹ ਸਾਈਡ ਕਈ ਵੀਰ ਕਹਿੰਦੇ ਹੁੰਦੇ ਆ ਯਾਰ ਕੁਛ ਢਾਬੇ ਪੁਰਾਣੇ ਜਾਣ ਪਛਾਣ ਵਾਲੇ, ਉਹ ਦੇਖਦਾ ਵੀ ਮੈਂ ਤਾਂ ਇੱਥੇ ਕਦੇ ਰੁਕਿਆ ਨਹੀਂ ਹੈ ਨਾ, ਅਸੀਂ ਤਾਂ ਪਿੱਛੇ ਮੁੜ ਜਾਈਦਾ ਪ੍ਰਤਾਪਗੜ੍ਹ ਤੋਂ। ਕਈ ਵੀਰਾਂ ਦੇ ਕਮੈਂਟ ਹੁੰਦੇ ਆ ਬਾਪੂ ਦਾ ਢਾਬਾ ਜਾਂ ਇੱਕ ਹੋਰ ਮੱਖਣ ਢਾਬਾ, ਉਹ ਦੇਖਾਂਗੇ ਅੱਜ, ਕੋਸ਼ਿਸ਼ ਕਰਾਂਗੇ ਜੇ ਦੇਖਿਆ ਤੁਹਾਨੂੰ ਦਿਖਾਵਾਂ। ਯਾਤਰਾ ਦੀ ਗੱਲ ਕਰਦਾ ਸੀ ਯਾਰ ਮੈਂ, ਇਹ ਯਾਤਰਾ ਚੱਲਦੀ ਆ ਇੱਧਰ ਜੁਲਾਈ ਅਗਸਤ ਦੇ ਮਹੀਨਿਆਂ 'ਚ, ਬਹੁਤ ਸ਼ਰਧਾ ਨਾਲ ਜਾਂਦੇ ਨੇ ਲੋਕ। ਇੱਧਰੋਂ ਮਹਾਰਾਸ਼ਟਰ ਨਾ ਸੱਚ MP ਚੋਂ ਇੰਦੌਰ ਬੰਨਿਓ ਰਾਜਸਥਾਨ ਵੱਲ ਨੂੰ ਆਉਂਦੇ ਹੁੰਦੇ ਆ ਕੁਛ, ਉੱਧਰੋਂ
ਵੀ ਰੋਡ ਸਾਰਾ ਭਰਿਆ ਹੀ ਜਾਂਦਾ ਹੁੰਦਾ। ਹੁਣ ਇਹ ਪਤਾ ਨਹੀਂ ਯਾਤਰਾ ਕਿੱਥੇ ਦੀ ਚੱਲਦੀ ਆ ਬਾਈ, ਜੇ ਕਿਸੇ ਨੂੰ ਪਤਾ ਜ਼ਰੂਰ ਦੱਸਿਓ। ਮੈਂ ਸੋਚਦਾ ਹੁੰਦਾ ਵੀ ਸ਼ਾਇਦ ਸਾਲਾਸਰ ਧਾਮ ਵੱਡਾ ਆ ਰਾਜਸਥਾਨ 'ਚ, ਵੀ ਹੋ ਸਕਦਾ ਸਾਲਾਸਰ ਦੀ ਯਾਤਰਾ ਚੱਲਦੀ ਹੋਵੇ, ਜਿਵੇਂ ਮਹਾਰਾਸ਼ਟਰ 'ਚ ਪੰਡਰਪੁਰ ਦੀ ਯਾਤਰਾ ਚੱਲਦੀ ਆ। ਇਹ ਬਸ ਇਹਨਾਂ ਦਿਨਾਂ 'ਚ ਪਿਛਲੇ ਸਾਲ ਵੀ ਦੇਖਿਆ, ਬਹੁਤ ਜਾਣੀ ਲੰਬੀ ਦੂਰੀ ਤੈਅ ਕਰਦੇ ਆ ਇਹ ਵਿਚਾਰੇ। ਕੁਛ ਪੈਦਲ ਹੀ ਜਾਂਦੇ ਆ, ਕੁਛ ਤਾਂ ਨੰਗੇ ਪੈਰੀਂ ਵੀ ਹੁੰਦੇ ਆ, ਝੰਡੇ ਚੱਕੇ ਹੁੰਦੇ ਆ ਵੱਡੇ। ਆਹ ਵੀ ਢਾਬਾ ਬਈ, ਹੁਣ ਬਾਪੂ ਵਾਲਾ ਢਾਬਾ ਦੇਖਾਂਗੇ ਕਿੱਥੇ ਆਉਂਦਾ ਜਾਂ ਲੱਸੀ ਵਾਲਾ। ਬਹੁਤ ਵੀਰ ਕਮੈਂਟ ਕਰਦੇ ਹੁੰਦੇ ਆ ਵੀ ਯਾਰ ਉੱਥੇ ਇੱਕ ਢਾਬੇ ਸੀਗੇ ਹਨਾ, ਜਿਹੜੇ ਪੁਰਾਣੇ ਬੰਦੇ ਲਾਈਨ ਤੇ ਚੱਲੇ ਹੋਏ ਆ। ਜੇ ਆਪਾਂ ਨੂੰ ਕੋਈ ਅੱਜ ਦਿਖਿਆ ਤੁਹਾਨੂੰ, ਕਿਉਂਕਿ ਮੈਂ ਤਾਂ ਹੁਣ ਲੰਘ ਹੀ ਰਿਹਾ। ਆਹ ਦੇਖੋ ਬਈ, ਆਹ ਝੰਡਾ ਲੱਗਿਆ ਹੁੰਦਾ, ਇਹ ਕਿੱਥੇ ਦਾ, ਇਹ ਕਿਹੜੇ ਧਾਮ ਦਾ ਝੰਡਾ ਇਹ? ਆਹ ਦੇਖਿਓ, ਆਹ ਤਿੰਨ ਚਾਰ ਮਤਲਬ ਕੱਟ ਹੁੰਦੇ ਆ ਇਸ ਝੰਡੇ ਦੇ ਵਿੱਚ। ਆਹਾ ਝੰਡਾ ਹੁੰਦਾ, ਪੜ੍ਹ ਵੀ ਲੈਂਦੇ ਆ ਕਿੱਥੇ ਆ। ਰਾਮਰੀਆ ਮੰਡਲ, ਪਤਾ ਨਹੀਂ ਯਾਰ ਪੜ੍ਹਿਆ ਨਹੀਂ ਗਿਆ। ਮਾਲਵਾ ਗਿੱਲ ਤੇ ਇੱਕ ਪੱਪੂ ਦਾ ਆਇਆ ਸੀ ਇੱਥੇ। ਬਾਪੂ ਦਾ ਢਾਬਾ ਮੈਂ ਵੀ ਮਸ਼ਹੂਰ ਸੁਣਿਆ ਬਾਈ, ਕਦੇ ਰੁਕੇ ਨਹੀਂ ਹੈਗੇ ਨਾ, ਕਿਉਂਕਿ ਇੱਧਰ ਦੀ ਘੱਟ ਆਏ। ਬੜੀ ਲੰਬੀ ਬਈ ਆਹ ਬਣਾਈ ਹੋਈ ਆ ਕੋਈ ਝਾਕੀ ਵਾਂਗੂ ਟਾਇਰ ਲਾ ਲਾ ਕੇ, ਕਾਫੀ ਲੰਬਾ ਮੂਹਰੇ ਗੱਡੀ ਦੇ ਮਗਰ ਟੋਚਨ ਪਾ ਕੇ। ਇਹ ਯਾਤਰਾ ਵਾਲੇ ਨੇ ਸਾਰੇ। ਇਹ ਹੈਗਾ ਮੇਰਾ ਖਿਆਲ ਆ ਮਲਹਾੜਗੜ੍ਹ ਦਾ ਬਾਜ਼ਾਰ ਆ। ਨੀਮਚ ਬਾਈਪਾਸ ਤੋਂ ਸਿੱਧਾ ਹੀ ਅੰਦਰ ਐਂਟਰ ਕਰਨ ਨੂੰ ਕਿਹਾ ਮਹਾਰਾਜ, ਕਹਿੰਦਾ ਵੀ ਅੱਗੇ ਆ ਕੇ ਥੋੜ੍ਹਾ ਜਿਹਾ ਮਰੂਤੀ ਦਾ ਸ਼ੋਰੂਮ ਆਊਗਾ, ਜਮਾਲੀਆ ਗਾਉਂ ਆਉਂਦਾ, ਵੀ ਉੱਥੇ ਗਾ ਕੇ ਤੁਸੀਂ ਫੋਟੋ ਕਾਪੀ ਵਗੈਰਾ ਕਰਾ ਲਓ ਆਰਸੀ ਪੈਨ ਕਾਰਡ ਦੀ, ਫਿਰ ਦੱਸਦਾ ਕਿੱਥੋਂ ਭਰਨੀ ਆ। ਹੁਣ ਵਿੱਚੇ ਬੰਦੇ ਕਹੀ ਜਾਂਦੇ ਆ ਜੀ ਤੂੰ ਲਸਣ ਪਿਆਜ਼ ਪਾ ਲੈਣਾ ਸੀ, ਉਹਦਾ ਵਜਨ ਜ਼ਿਆਦਾ ਹੁੰਦਾ, ਵੱਧ ਪੈ ਜੂ, ਛਿਲਕਾ ਘੱਟ ਪਊ। ਹੁਣ ਚੱਕਰ ਇਹ ਵੀ ਆ ਵੀ ਜਿਹੜਾ ਸੁਣਨ ਚ ਆ ਲਸਣ ਪਿਆਜ਼ ਦਾ ਹੁਣ ਸੀਜ਼ਨ ਆਫ ਆ, ਤੇ 2 ਦਿਨ 4 ਦਿਨ ਖੜਨਾ ਪੈ ਜੇ ਉਹ ਵੀ ਗਲਤ ਆ। ਉਹਦੇ ਨਾਲੋਂ ਜਿਹੜਾ ਘੱਟ ਪੈਂਦਾ ਕੋਈ ਗੱਲ ਨਹੀਂ, ਉਹ ਪਾ ਕੇ ਲੈ ਚੱਲਦੇ ਆ।